ਆਓ ਅਸੀਂ ਦੇਖਦੇ ਹਾਂ ਮੱਤੀ ਦੀ ਪੁਸਤਕ, Book of Matthew chapter number 8, ਮੱਤੀ ਦੀ ਕਿਤਾਬ, ਉਹਦਾ 8 ਨੰਬਰ ਅਧਿਆਏ ਤੇ ਉਹਦੀ 23 ਪੰਕਤੀ ਤੋਂ ਦੇਖਦੇ ਹਾਂ 26 ਤੱਕ। ਕਹਿੰਦਾ, ਜਾਂ ਉਹ ਬੇੜੀ ਉੱਤੇ ਚੜ੍ਹਿਆ, ਉਹਦੇ ਚੇਲੇ ਉਹਦੇ ਮਗਰ ਆਏ, ਔਰ ਵੇਖੋ, ਝੀਲ ਵਿੱਚ ਐਡਾ ਤੂਫਾਨ ਆਇਆ ਜੋ ਬੇੜੀ ਲਹਿਰਾਂ ਵਿੱਚ ਲੁਕਦੀ ਜਾਂਦੀ ਸੀ, ਪਰ ਉਹ ਸੁੱਤਾ ਪਿਆ ਸੀ। ਅਤੇ ਉਹਨਾਂ ਨੇ ਕੋਲ ਆਣ ਕੇ ਉਹਨੂੰ ਜਗਾਇਆ ਅਤੇ ਕਿਹਾ, ਪ੍ਰਭੂ ਜੀ, ਬਚਾ, ਅਸੀਂ ਤਾਂ ਮਰ ਚੱਲੇ ਆਂ। ਤਾਂ ਉਹਨੇ ਉਹਨਾਂ ਨੂੰ ਆਖਿਆ, ਹੇ ਥੋੜੀ ਪ੍ਰਤੀਤ ਵਾਲਿਓ, ਤੁਸੀਂ ਕਿਉਂ ਡਰਦੇ ਹੋ? ਤਦ ਉਹਨੇ ਉੱਠ ਕੇ ਪੌਣ ਅਤੇ ਝੀਲ ਨੂੰ ਦਬਕਾ ਦਿੱਤਾ ਅਤੇ ਵੱਡਾ ਚੈਨ ਹੋ ਗਿਆ। ਹਾਲੇਲੂਇਆ। ਇੱਥੇ ਅਸੀਂ ਇੱਕ ਸੀਨ ਦੇਖਦੇ ਹਾਂ। ਇੱਕ ਝੀਲ ਆ, ਉਹਦੇ ਅੰਦਰ ਇੱਕ ਬੇੜੀ ਆ, ਬੇੜੀ ਦੇ ਵਿੱਚ ਪ੍ਰਭੂ ਵੀ ਆ ਤੇ ਚੇਲੇ ਵੀ ਆ। ਔਰ ਅਚਾਨਕ ਝੀਲ ਦੀਆਂ ਲਹਿਰਾਂ ਉੱਠਣੀਆਂ ਸ਼ੁਰੂ ਹੋ ਗਈਆਂ। ਔਰ ਇਹ ਬੇੜੀ ਆ, ਕੋਈ ਕਰੂਜ਼ ਨਹੀਂ ਆ, ਕੋਈ ਸ਼ਿਪ ਨਹੀਂ ਆ, ਕੋਈ ਸਮੁੰਦਰੀ ਜਹਾਜ਼ ਨਹੀਂ ਆ, ਕਿਉਂਕਿ ਬੇੜੀ ਵਿੱਚ ਤੇ ਸਮੁੰਦਰੀ ਜਹਾਜ਼ ਵਿੱਚ ਬਹੁਤ ਫਰਕ ਆ। ਜਿਸ ਲੈਵਲ ਤੇ ਸਮੁੰਦਰੀ ਜਹਾਜ਼ ਸਾਹਮਣਾ ਕਰ ਲੈਂਦਾ ਲਹਿਰਾਂ ਦਾ, ਬੇੜੀ ਕੋਲੋਂ ਨਹੀਂ ਹੁੰਦਾ। ਔਰ ਇਹ ਬੇੜੀ ਦੇ ਵਿੱਚ, ਔਰ ਜਦੋਂ ਤੁਸੀਂ ਇਸ ਸਟੋਰੀ ਨੂੰ ਪੂਰਾ ਪੜ੍ਹੋਗੇ ਤਾਂ ਅਸੀਂ ਇੱਕ ਚੀਜ਼ ਨੂੰ ਦੇਖਦੇ, ਕਹਿੰਦਾ ਜਿਹੜੀ ਬੇੜੀ ਆ ਉਹ ਲਹਿਰਾਂ ਵਿੱਚ ਲੁਕਦੀ ਜਾ ਰਹੀ ਸੀ, ਮਤਲਬ ਲਹਿਰਾਂ ਇੰਨੀਆਂ ਉੱਚੀਆਂ ਸੀ, ਇੰਨੀ ਜ਼ਿਆਦਾ ਹਲਚਲ ਸੀ ਝੀਲ ਦੇ ਅੰਦਰ। ਪ੍ਰਭੂ ਯਿਸੂ ਵੀ ਉਸੇ ਬੇੜੀ ਦੇ ਵਿੱਚ ਪਰ ਸੁੱਤੇ ਹੋਏ ਆ। ਔਰ ਚੇਲੇ ਜਿਹੜੇ ਰੋਜ਼-ਰੋਜ਼ ਨਾਲ ਰਹਿੰਦੇ ਆ, ਔਰ ਉਹ ਚੇਲੇ ਜਿਨ੍ਹਾਂ ਨੇ ਅੱਜ ਦੇ ਦਿਨ ਵੀ ਵੱਡੇ ਵੱਡੇ ਮਿਰਕਲਸ ਜਿਹੜੇ ਆ ਦੇਖੇ, ਸੇਮ ਡੇ ਜਿੱਦਣ ਉਹ ਬੇੜੀ ਵਿੱਚ ਸੀ, ਉਹਨਾਂ ਨੇ ਉਦਣ ਵੀ ਬਹੁਤ ਚਮਤਕਾਰ ਦੇਖੇ। ਉਹ ਚੇਲੇ ਉਸ ਬੇੜੀ ਦੇ ਵਿੱਚ ਵੀ ਆ। ਪਰ ਹੋਇਆ ਕੀ? ਭੱਜ ਕੇ ਗਏ ਪ੍ਰਭੂ ਦੇ ਕੋਲੇ, ਉੱਠੋ ਉੱਠੋ ਪ੍ਰਭੂ ਜੀ, ਬਚਾ ਲਓ, ਅਸੀਂ ਤਾਂ ਮਰ ਚੱਲੇ ਆ। ਤੇ ਪ੍ਰਭੂ ਨੇ ਉੱਠਦਿਆਂ ਹੀ ਉਹਨਾਂ ਨੂੰ ਇੱਕ ਕੀ ਪੁੱਛਿਆ? ਕੀ ਹੋਇਆ? ਪੁੱਛਿਆ? ਉਹਨੇ ਕਿਹਾ, ਥੋੜੀ ਪ੍ਰਤੀਤ ਵਾਲਿਓ। ਉਹਨੇ ਝਿੜਕਿਆ ਆ। ਪ੍ਰਭੂ ਨੇ ਇੱਥੇ ਚੇਲਿਆਂ ਨੂੰ ਝਿੜਕਿਆ। ਕਹਿੰਦਾ, ਤਾਂ ਉਹਨੇ ਉਹਨਾਂ ਨੂੰ ਆਖਿਆ, ਹੇ ਥੋੜੀ ਪ੍ਰਤੀਤ ਵਾਲਿਓ, ਤੁਸੀਂ ਕਿਉਂ ਡਰਦੇ ਹੋ? ਤਾਂ ਪ੍ਰਭੂ ਨੇ ਉੱਠ ਕੇ ਉਹਨਾਂ ਲਹਿਰਾਂ ਨੂੰ ਝਿੜਕਿਆ ਤੇ ਵੱਡਾ ਚੈਨ ਹੋ ਗਿਆ, ਐਨ ਸ਼ਾਂਤੀ ਹੋ ਗਈ।
ਬਹੁਤ ਵਾਰੀ ਅਸੀਂ ਇਸੇ ਗੱਲ ਦੇ ਵਿੱਚ ਬਸ ਰਹਿੰਦੇ ਆ, ਅਸੀਂ ਚਰਚ ਨੂੰ ਜਾਂਦੇ ਆ, ਅਸੀਂ ਪ੍ਰਾਰਥਨਾ ਕਰਦੇ ਆ, ਪ੍ਰਭੂ ਸਾਡੇ ਨਾਲ ਆ, ਸਾਨੂੰ ਕੁਝ ਨਹੀਂ ਹੋਣਾ। ਇੱਥੇ ਵੀ ਪ੍ਰਭੂ ਯਿਸੂ ਮਸੀਹ ਇਹਨਾਂ ਦੇ ਨਾਲ ਹੀ ਆ, ਸੇਮ ਕਿਸ਼ਤੀ ਦੇ ਵਿੱਚ। ਅਸੀਂ ਤਾਂ ਆਤਮਿਕ ਰੀਤੀ ਦੇ ਨਾਲ ਸੋਚਦੇ ਤਾਂ ਫਿਜ਼ੀਕਲੀ, ਸਰੀਰਕ ਤੌਰ ਤੇ ਪ੍ਰਭੂ ਨਾਲ ਆ, ਫਿਰ ਵੀ ਕਿਸ਼ਤੀ ਤੂਫਾਨ ਦੇ ਵਿੱਚ ਆ, ਫਿਰ ਵੀ ਲਹਿਰਾਂ ਉੱਠ ਰਹੀਆਂ। ਔਰ ਘਬਰਾ ਵੀ ਕੌਣ ਰਿਹਾ? ਜਿਨ੍ਹਾਂ ਨੇ ਸਾਰੇ ਚਮਤਕਾਰ ਦੇਖੇ ਆ, ਗੱਲਾਂ ਸੁਣੀਆਂ, ਰੋਜ਼ ਵਚਨ ਸੁਣਦੇ ਆ, ਘਬਰਾ ਵੀ ਹੋ ਰਹੇ ਆ। ਅੱਜ ਬਹੁਤ ਸਾਰੇ ਲੋਕ ਸਿਰਫ ਇਸ ਚੀਜ਼ ਦਾ ਕਰਕੇ ਲਾਪਰਵਾਹ ਹੁੰਦੇ ਆ, ਪਾਸਟਰ ਜੀ ਸਾਡੇ ਲਈ ਪ੍ਰੇਅਰ ਕਰਦੇ ਆ, ਪ੍ਰਭੂ ਯਿਸੂ ਮਸੀਹ ਸਾਨੂੰ ਦੇਖ ਰਹੇ ਆ, ਪ੍ਰਭੂ ਯਿਸੂ ਮਸੀਹ ਹੈਗੇ ਆ ਨਾ, ਬਪਤਿਸਮਾ ਹੀ ਲਿਆ ਆ, ਕੋਈ ਗੱਲ ਨਹੀਂ। ਅਗਰ ਤੁਸੀਂ ਬਪਤਿਸਮਾ ਲਿਆ ਆ, ਤੁਸੀਂ ਚਰਚ ਆਉਂਦੇ ਹੋ, ਪਾਸਟਰ ਜੀ ਤੁਹਾਡੇ ਲਈ ਪ੍ਰੇਅਰ ਕਰਦੇ, ਇਹਦਾ ਮਤਲਬ ਇਹ ਨਹੀਂ ਆ ਕਿ ਤੁਹਾਡੇ ਜੀਵਨ ਦੇ ਵਿੱਚ ਕੋਈ ਕਸ਼ਟ ਨਹੀਂ ਆਉਣਾ। ਤੁਹਾਡੇ ਜੀਵਨ ਦੇ ਵਿੱਚ ਕਸ਼ਟ ਆ ਸਕਦਾ ਆ, ਪਰ ਇਹਦੀ ਬਜਾਏ ਕਿ ਰਾਤ ਨੂੰ ਕਸ਼ਟ ਆਇਆ ਤੇ ਤੁਸੀਂ ਉਸੇ ਵੇਲੇ ਉੱਠ ਕੇ ਚਰਚ ਵੱਲ ਨੂੰ ਭੱਜੋ, ਤੁਹਾਨੂੰ ਮੰਗਲਵਾਰ ਜ਼ਰੂਰਤ ਪਈ, ਬੁੱਧਵਾਰ ਜ਼ਰੂਰਤ ਪਈ ਤੇ ਤੁਸੀਂ ਉੱਠ ਕੇ ਦੇਖੋ ਕਿ ਹੁਣ ਮੈਂ ਕਿੱਥੇ ਜਾਵਾਂ, ਕਦੋਂ ਵੀਰਵਾਰ ਆਵੇ, ਕਦੋਂ ਐਤਵਾਰ ਆਵੇ, ਮੈਂ ਚਰਚ ਜਾਵਾਂ ਤੇ ਮੇਰੇ ਲਈ ਕੋਈ ਪ੍ਰਾਰਥਨਾ ਕਰੇ। ਤੁਹਾਨੂੰ ਖੁਦ ਨੂੰ ਜਾਂਚ ਹੋਣੀ ਚਾਹੀਦੀ ਆ ਪ੍ਰਾਰਥਨਾ ਕਰਨ ਦੀ। ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਕਿਉਂ ਕਿਹਾ ਥੋੜੀ ਪ੍ਰਤੀਤ ਵਾਲਿਓ? ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਇਹ ਗੱਲ ਪਹਿਲਾਂ ਕਹਿ ਦਿੱਤੀ ਸੀ ਕਿ ਤੁਹਾਡੇ ਕੋਲੇ ਅਧਿਕਾਰ ਆ, ਸਭ ਚੀਜ਼ਾਂ ਤੁਹਾਡੇ ਵੱਸ ਵਿੱਚ ਕੀਤੀਆਂ ਗਈਆਂ ਆ। ਉਹ ਵਚਨਾਂ ਦੇ ਰਾਹੀਂ ਰੋਜ਼ ਉਹਨਾਂ ਨੂੰ ਇਹ ਗੱਲ ਸਮਝਾਉਂਦੇ ਸੀਗੇ ਕਿ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਹੈ। ਉਹਨਾਂ ਦੇ ਸਾਹਮਣੇ ਉਹ ਜਿਨ੍ਹਾਂ ਨੂੰ ਚੰਗੇ ਕਰਦੇ ਸੀ, ਉਹਨਾਂ ਨੂੰ ਕਹਿੰਦੇ ਜਿੱਦਾਂ ਤੇਰੀ ਨਿਹਚਾ ਆ ਉਦਾਂ ਤੇਰੇ ਨਾਲ ਹੋ ਜਵੇ। ਜੇ ਉਹ ਚੇਲੇ ਧਿਆਨ ਨਾਲ ਇਸ ਗੱਲ ਨੂੰ ਸੁਣਦੇ ਤੇ ਆਪਣੇ ਅੰਦਰ ਰੱਖਦੇ ਤੇ ਉਹ ਨਿਹਚਾ ਕਰਕੇ ਕਹਿੰਦੇ ਵੀ ਇਹ ਲਹਿਰਾਂ ਥੰਮ ਜਾਣ, ਮੇਰੀ ਨਿਹਚਾ ਹੈ ਕਿ ਮੇਰੇ ਕਹਿਣ ਨਾਲ ਇਹਨਾਂ ਨੂੰ ਥੰਮਣਾ ਪੈਣਾ ਹੈ। ਪਤਾ ਉਹਨਾਂ ਲਹਿਰਾਂ ਨੇ ਥੰਮ ਜਾਣਾ ਸੀ। ਉਹਨਾਂ ਨੇ ਲਹਿਰਾਂ ਨੂੰ ਕਹਿਣ ਦੀ ਥਾਂ ਤੇ ਉਹ ਉੱਠ ਕੇ ਪ੍ਰਭੂ ਵੱਲ ਨੂੰ ਭੱਜੇ ਕਿ ਪ੍ਰਭੂ ਅਸੀਂ ਮਰ ਚੱਲੇ, ਸਾਨੂੰ ਬਚਾ।
ਪਰ ਪ੍ਰਭੂ ਦੀ ਇੱਛਾ ਕੀ ਸੀਗੀ? ਜੇ ਪ੍ਰਭੂ ਦੀ ਇੱਛਾ ਇਹੀ ਹੁੰਦੀ ਕਿ ਚੇਲੇ ਪ੍ਰਭੂ ਨੂੰ ਜਗਾਉਣ ਤੇ ਪ੍ਰਭੂ ਹੀ ਝੀਲ ਨੂੰ ਝਿੜਕਣ, ਝੀਲ ਸ਼ਾਂਤ ਹੋਵੇ, ਪ੍ਰਭੂ ਨੇ ਉਹਨਾਂ ਨੂੰ ਥੋੜੀ ਪ੍ਰਤੀਤ ਵਾਲੇ ਨਹੀਂ ਕਹਿਣਾ ਸੀ। ਪ੍ਰਭੂ ਨੇ ਉਹਨਾਂ ਨੂੰ ਕਹਿਣਾ ਸੀ, ਸ਼ਾਬਾਸ਼, ਵੈਰੀ ਗੁੱਡ, ਮੈਂ ਇਹੀ ਚਾਹੁੰਦਾ ਸੀਗਾ ਕਿ ਤੁਸੀਂ ਮੇਰੇ ਤੱਕ ਆਓ। ਪਰ ਪ੍ਰਭੂ ਨੇ ਕਿਹਾ, ਥੋੜੀ ਪ੍ਰਤੀਤ ਵਾਲਿਓ, ਕਿਉਂ ਡਰਦੇ ਹੋ? ਅਗਰ ਤੁਹਾਡੇ ਜੀਵਨ ਦੇ ਵਿੱਚ ਕੋਈ ਕਸ਼ਟ ਆ, ਡਰੋ ਨਾ, ਘਬਰਾਓ ਨਾ, ਉਸ ਕਸ਼ਟ ਦਾ ਸਾਹਮਣਾ ਕਰੋ ਤੇ ਉਹਨੂੰ ਝਿੜਕ ਦਿਓ। ਉਹਨੂੰ ਕਹੋ ਬਾਈ ਨੇਮ, ਉਹਨੂੰ ਕਮਾਂਡ ਕਰੋ ਕਿ ਮੇਰੇ ਜੀਵਨ ਵਿੱਚੋਂ ਨਿਕਲ ਜਾ। ਕੈਂਸਰ ਹੈ ਨਾ, ਕੈਂਸਰ ਨੂੰ ਝਿੜਕੋ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਕੈਂਸਰ ਨੂੰ ਕਹਿੰਦਾ ਆ, ਕਹਿੰਦੀ ਆ, ਨਿਕਲ ਜਾ। ਕੋਈ ਕਰਜ਼ਾ ਆ ਤੇ ਕਰਜ਼ੇ ਨੂੰ ਝਿੜਕੋ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਕਹਿੰਦਾ ਆ, ਕਹਿੰਦੀ ਆ, ਇਹ ਕਰਜ਼ਾ ਖਤਮ ਹੋ ਜਾਏ। ਤੁਸੀਂ ਦੇਖਿਓ, ਜਦੋਂ ਤੁਸੀਂ ਝਿੜਕਣਾ ਸ਼ੁਰੂ ਕਰੋਗੇ, ਇਹ ਚਾਰ ਚੁਫੇਰਾ ਸ਼ਬਦਾਂ ਨੂੰ ਸੁਣਦਾ ਆ ਤੇ ਜੋ ਸ਼ਬਦ ਤੁਸੀਂ ਬੋਲਦੇ ਉਦਾਂ ਹੁੰਦਾ ਆ, ਤੁਹਾਡੇ ਲਈ ਵੀ ਹੋ ਜਾਊਗਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ।